ਕੋਈ ਬੁੱਢੀਆਂ ਤੇ ਇਤਬਾਰ ਕਰਕੇ ਇਹਨਾਂ ਨੂੰ ਪੈਸੇ ਨਾ ਦਿਓ। ਇਹ ਬੜੀਆਂ ਮਿੱਠੀਆਂ ਛੁਰੀਆਂ ਚਲਾਉਂਦੀਆਂ ਜੇ। ਉਦੋਂ ਮੈਂ ਆਪਣੀ ਘਰ ਦੀ ਨੂੰ 3 ਕਰੋੜ ਰੁਪਈਆ ਕਮਾ ਕੇ ਦਿੱਤਾ ਜੇ। ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ, ਔਰ 2.5 ਸਾਲ ਹੋ ਗਏ। ਉਸ ਹਰਾਮ ਦੀ ਨੇ, ਮੇਰੀ ਧੀ ਨਹੀਂ ਜੇ ਉਹ, ਉਸ ਹਰਾਮ ਦੀ ਨੇ, ਮੇਰੀ ਮਾਂ ਮਰ ਗਈ, ਮੈਨੂੰ ਨਹੀਂ ਪੁੱਛਿਆ। ਦਾਦੀ ਸੀ ਉਹਦੀ, ਪੁਲਿਸ ਥਾਣਿਆਂ ਦੇ ਵਿੱਚ ਮੇਰੇ ਪਿਓ ਨੂੰ ਰੋਲਣ ਡਈ ਉਹਦੀ ਮਾਂ। ਅੱਜ ਹੁਣ ਆਂਹਦੀ ਮੇਰੇ ਘਰੋਂ ਨਿਕਲੋ, ਜਿਹੜਾ ਕਿ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ। ਆ ਜੇ ਇੰਡੀਆ ਦੇ ਹਾਲਾਤ, ਤੇ ਕਿਸੇ ਦੇ ਆਖੇ ਲੱਗ ਕੇ ਆਪਣੀ ਬੁੱਢੀ ਨੂੰ ਪੈਸੇ ਨਾ ਦਿਓ ਤੇ ਕੋਈ ਜਾਇਦਾਦ ਨਾ ਨਾਂ ਕਰਾ ਦਿਓ। 5 ਕਿੱਲੇ ਪੈਲੀ ਲਿਖ ਕੇ ਦਿੱਤੀ 1 ਕਰੋੜ 30 ਲੱਖ ਦੀ, ਕੋਠੀ ਤੇ 1.5 ਕਰੋੜ ਰੁਪਈਆ ਲਾਤਾ। ਉਹ ਹਰਾਮ ਦੀ ਜਿਹੜੀ ਮੇਰੀ ਧੀ, 40 ਲੱਖ ਰੁਪਈਆ ਉਹਨੇ ਵਿਆਹ ਤੇ ਲਵਾ ਲਿਆ। 40 ਤੋਲੇ ਮਾਵਾਂ ਧੀਆਂ ਮੇਰਾ ਸੋਨਾ ਨੱਪ ਗਈਆਂ, 40 ਤੋਲੇ ਮੇਰਾ ਨੱਪ ਗਈਆਂ ਔਰ 25 ਤੋਲੇ ਉਹਦੇ ਪਿਓ ਦਾ ਪਾਇਆ ਸੀ ਮੇਰੇ ਸਹੁਰੇ ਨੇ, ਉਹ ਵੀ ਨੱਪ ਗਈ। ਇਹ ਪੌਣਾ ਕਿਲੋ ਸੋਨਾ ਲਿਖ ਕੇ ਤੇ 420 ਕਰਕੇ ਮੇਰੀ ਤੇ ਹੁਣ ਮੇਰੇ ਪਿਓ ਨੂੰ ਤੇ ਮੇਰੇ ਘਰੇ ਮੇਰੇ ਪਿਓ ਨੇ ਉਹਨੂੰ ਆਪਣੇ ਰੱਖਿਆ ਤੇ ਉਹਨੂੰ ਆਂਹਦੀ ਮਜਬੀਆ ਇੱਥੋਂ ਘਰੋਂ ਨਿਕਲ। ਹੈਂ? ਆਹ ਕੁਛ ਕਰਨ ਡਈ ਜੇ ਮੇਰੀ ਘਰ ਦੀ ਲੋਕੋ, ਆਹ ਕੁਛ ਕਰਨ ਡਈ ਜੇ ਮੇਰੀ ਘਰ ਦੀ। ਉਹ ਤੇ ਵੱਡੇ ਸਰਦਾਰਾਂ ਦੀ ਧੀ, 100-100 ਕਿੱਲੇ ਦੇ ਮਾਲਕ ਹੈ ਜਿਹੜੇ, ਮੇਰੇ ਨਾਲ ਬਹਿ ਕੇ ਗੱਲ ਕਰੋ। ਇਹ ਆਹ ਕੁਛ ਦਿੱਤਾ ਜੇ ਸਿੱਖਿਆ। ਪਹਿਲੋਂ ਮੇਰੇ ਸਹੁਰੇ ਦਾ 100 ਕਿੱਲਾ ਬਰਬਾਦ ਕੀਤਾ ਇਹ ਜਨਾਨੀ ਨੇ, ਉਹਦਾ ਘਰ ਵੇਚਿਆ। ਇਹ ਆਹ ਕੁਛ ਕਰਨ ਡਈਆਂ ਜੇ ਮਾਵਾਂ ਧੀਆਂ ਲੋਕੋ, ਬਚ ਜਾਓ ਇਹਨਾਂ ਤੋਂ। ਐਡੇ ਮੈਂ ਆਪਣੇ ਦੰਦ ਆਪੇ ਪੁੱਟੇ।